ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ ਸਾਹਮਣੇ ਆ ਰਹੀ। ਫਤਿਹਗੜ੍ਹ ਸਾਹਿਬ ਦੇ ਸਮਰਾਲਾ ਨਾਲ ਸੰਬੰਧਿਤ ਸਨ ਜਵਾਨ। ਇਸ ਦੇ ਨਾਲ ਹੀ ਸਾਨੂੰ ਮਾਣ ਹੈ ਦੇਸ਼ ਦੇ ਲਈ ਸ਼ਹਾਦਤ ਦੇਣ ਵਾਲੇ ਹਰਮਿੰਦਰ ਸਿੰਘ ਨੇ ਪਰਿਵਾਰਕ ਮੈਂਬਰ। ਮੰਡੀ ਗੋਇੰਦਵਾਲ ਨੌ ਅਗਸਤ ਦੀ ਖਬਰ ਸਾਹਮਣੇ ਆ ਰਹੀ ਹੈ। ਫਤਿਹਗੜ੍ਹ ਸਾਹਿਬ ਦੇ ਪਿੰਡ ਬੰਦੀਨਪੁਰ ਵਾਸੀ ਹਰਮਿੰਦਰ ਸਿੰਘ ਪੁੱਤਰ ਜਸਵਿੰਦਰ ਸਿੰਘ ਅਤੇ ਸਮਰਾਲਾ ਦੇ ਨੇੜਲੇ ਪਿੰਡ ਮੋਨੂ ਮੌਨਸਪੁਰ ਵਾਸੀ ਪ੍ਰਿਤਪਾਲ ਸਿੰਘ ਪੁੱਤਰ ਹਰਬੰਸ ਸਿੰਘ ਦੇ ਸ਼ਹੀਦ ਹੋਣ ਦੇ ਦੁਖਦ ਸਮਰਾਲਾ ਨਾਲ ਪਰਿਵਾਰ ਅਤੇ ਇਲਾਕੇ ਵਿੱਚ ਸੋਗ ਦਾ ਸੋਗ ਦਾ ਮਾਹੌਲ ਹੈ। ਸ਼ਹੀਦ ਹਰਮੰਦਰ ਹਰਮੰਦਰ ਸਿੰਘ ਹੀ ਪਰਿਵਾਰ ਦਾ ਇੱਕ ਸਹਾਰਾ ਸੀ। ਇੱਕ ਕੱਚੇ ਜਿਹੇ ਘਰ ਵਿੱਚ ਮਾਂ-ਪਿਓ, ਛੋਟੇ ਭਰਾ ਤੋਂ ਇਲਾਵਾ ਇੱਕ ਮਾਨਸਿਕ ਤੌਰ ਤੇ ਕਮਜ਼ੋਰ ਭੈਣ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਇਹ ਦਿਲ ਵਿੱਚ ਦੇਸ਼ ਲਈ ਜਜ਼ਬੇ ਨੂੰ ਲੈ ਕੇ ਹਰਮੰਦਰ ਸਿੰਘ ਫੌਜ ਵਿੱਚ ਗਿਆ ਸੀ ਅਤੇ ਉਸ ਦਾ ਸੁਪਨਾ ਸੀ ਕਿ ਸੇਵਾ ਮੁਕਤ ਹੋਣ ਤੋਂ ਬਾਅਦ ਪਹਿਲਾਂ ਆਪਣਾ ਘਰ ਬਣਾਵੇਗਾ ਤੇ ਫਿਰ ਵਿਆਹ ਕਰਵਾਵੇਗਾ ਉਸ ਪਰ ਉਸ ਦੇ ਵਿਆਹ ਲਈ ਪਰਿਵਾਰ ਦੇ ਚਾਅ ਦਿਲ ਵਿੱਚ ਹੀ ਰਹਿ ਗਏ। ਪਰਿਵਾਰ ਦੇ ਦੱਸਣ ਮੁਤਾਬਿਕ ਹਰਮਿੰਦਰ ਸਿੰਘ ਅਕਸਰ ਉਹਨਾਂ ਨਾਲ ਗੱਲ ਕਰਦਾ ਸੀ ਅਤੇ ਉਸ ਨੇ ਦੱਸਿਆ ਸੀ ਕਿ ਉਹ ਜੰਗਲਾਂ ਵਿੱਚ ਪਿਛਲੇ ਪੰਜ ਦਿਨਾਂ ਤੋਂ ਅੱਤਵਾਦ ਨਾਲ ਘਿਰੇ ਹੋਏ ਹਨ ਅਤੇ ਬਰਸਾਤ ਕਾਰਨ ਉਹਨਾਂ ਦੇ ਖਾਣ ਦਾ ਸਮਾਨ ਖਰਾਬ ਹੋ ਗਿਆ ਹੈ, ਜਿਸ ਨਾਲ ਕਾਰਨ ਉਹਨਾਂ ਜੰਗਲ ਵਿੱਚ ਭੁੱਖੇ ਭਾਣੇ ਦਿਨ ਕੱਟ ਰਹੇ ਹਨ। ਸਰਕਾਰ ਨੂੰ ਕੋਸਦੇ ਹੋਏ ਪਰਿਵਾਰਾਂ ਦੇ ਨਾਲ ਕਿਹਾ ਕਿ ਸਰਕਾਰ ਬਸ ਸਿਆਸਤ ਹੀ ਕਰਦੀ ਹਨ ਅਤੇ ਜਿਨ੍ਹਾਂ ਨਾਲ ਜਿਨ੍ਹਾਂ ਕਾਰਨ ਅੱਜ ਉਹਨਾਂ ਦਾ ਬੱਚਾ ਸ਼ਹੀਦ ਹੋ ਗਿਆ। ਪਿਛਲੇ ਪੰਜ ਦਿਨਾਂ ਤੋਂ ਉਹਨਾਂ ਦੇ ਬੱਚੇ ਅੱਤਵਾਦ ਨਾਲ ਮੁਕਾਬਲਾ ਕਰਦੇ ਰਹੇ, ਪਰ ਇਸ ਕਿਸੇ ਨੇ ਕੋਈ ਮਦਦ ਨਹੀਂ ਭੇਜੀ, ਪਰ ਅੱਜ ਸਾਨੂੰ ਮਾਣ ਆਪਣੇ ਬੱਚੇ ਤੇ ਕਿ ਉਹਨਾਂ ਨੇ ਦੇਸ਼ ਲਈ ਸ਼ਹਾਦਤ ਦਿੱਤੀ। ਪ੍ਰਿਤਪਾਲ ਸਿੰਘ ਦਾ ਅਜੇ ਪੰਜ ਮਹੀਨੇ ਪਹਿਲਾਂ ਹੀ ਹੋਇਆ ਸੀ ਵਿਆਹ। ਸਮਰਾਲਾ ਨੇੜੇ ਪਿੰਡ ਮੰਨੂਪੁਰ ਦੇ ਪ੍ਰਿਤਪਾਲ ਦੇ ਪਰਿਵਾਰ ਨੂੰ ਅਜੇ ਸਵੇਰੇ ਪੰਜ ਪੰਜ ਜਦੋਂ ਆਰਮੀ ਦਫ਼ਤਰ ਤੋਂ ਫੋਨ ਆਇਆ ਤਾਂ ਪਤਾ ਲੱਗਾ ਕਿ ਪ੍ਰਿਤਪਾਲ ਸਿੰਘ ਗੋਲੀ ਲੱਗਣ ਕਾਰਨ ਸ਼ਹੀਦ ਹੋ ਗਿਆ। ਇਹ ਖਬਰ ਨਾਲ ਪੂਰੇ ਪਿੰਡ ਵਿੱਚ ਸੋਗ ਲਹਿਰ ਫੈਲ ਗਈ ਅਤੇ ਪ੍ਰਿਤਪਾਲ ਸਿੰਘ ਪਿਤਾ ਮਜ਼ਦੂਰੀ ਕਰਦੇ ਸਨ ਅਤੇ ਉਸ ਦਾ ਵੱਡਾ ਛੋਟਾ ਭਰਾ ਦੋਨੋਂ ਪ੍ਰਾਈਵੇਟ ਕੰਮ ਕਰਦੇ ਸਨ। ਪ੍ਰਿਤਪਾਲ ਸਿੰਘ ਦੋ ਹਜ਼ਾਰ ਪੰਦਰਾਂ ਵਿੱਚ ਫੌਜ ਵਿੱਚ ਭਰਤੀ ਹੋਇਆ ਸੀ। ਉਸ ਦਾ ਪੰਜ ਕੁ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ ਅਤੇ ਵਿਆਹ ਸਮੇਂ ਦਸ ਦਿਨ ਦੀ ਛੁੱਟੀ ਲਈ ਘਰ ਵਾਪਸ ਆਇਆ ਸੀ। ਵਿਆਹ ਤੋਂ ਬਾਅਦ ਉਸ ਨੇ ਪਹਿਲੀ ਵਾਰ ਆਪਣੇ ਘਰ ਛੁੱਟੀ ਲੈ ਕੇ ਆਉਣੀ ਸੀ ਅਤੇ ਜਿਸ ਕਾਰਨ ਛੁੱਟੀ ਅਪਲਾਈ ਕੀਤੀ ਗਈ ਸੀ, ਪਰ ਘਰ ਪਰਿਵਾਰ ਦੇ ਮੈਂਬਰ ਉਸ ਦੀ ਪਤਨੀ ਮਨਜੀਤ ਕੌਰ ਉਸ ਦੀ ਉਡੀਕ ਕਰ ਰਹੀ ਸੀ। ਇਸ ਮੌਕੇ ਸੇਵਾ ਮੁਕਤ ਕੈਪਟਨ ਹਰਜਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੇਹ ਦੀ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਹਲਵਾਲਾ ਹਵਾਈ ਅੱਡੇ ਲਿਆਂਦਾ ਜਾਵੇਗਾ ਤੇ ਜਿਸ ਤੋਂ ਬਾਅਦ ਪ੍ਰਿਤਪਾਲ ਸਿੰਘ ਨੂੰ ਪੂਰੀਆਂ ਰਸਮਾਂ ਅਤੇ ਸਰਕਾਰ ਸਨਮਾਨ ਨਾਲ ਅੰਤਿਮ ਵਿਦਾਈ ਦੇਵੇਗੀ।